ਸਾਉਣ ਦਾ ਮਹੀਨਾ ਚੱਲ ਰਿਹਾ ਤੇ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਵੀ ਮਨਾਇਆ ਜਾਂਦਾ ਹੈ, ਜੋ ਕਿ ਸਾਡੇ ਸੱਭਿਆਚਾਰ ਦਾ ਹਿੱਸਾ ਵੀ ਰਿਹਾ ਹੈ। ਇਸੇ ਦੇ ਤਹਿਤ ਅੱਜ Ludhiana ਦੇ ਐਵਰੇਸਟ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੇ ਪੱਧਰ ਤੇ ਵਿਦਿਆਰਥਣਾਂ ਵੱਲੋਂ ਹਿੱਸਾ ਵੀ ਲਿਆ ਗਿਆ। ਇਸ ਦੌਰਾਨ ਸਕੂਲ ਦੀਆਂ ਅਧਿਆਪਕਾਂ ਨੇ ਬੱਚਿਆਂ ਦੀ ਵੀ ਹੌਸਲਾ ਅਫਜ਼ਾਈ ਕੀਤੀ। ਵਿਦਿਆਰਥੀ ਪੰਜਾਬੀ ਸੱਭਿਆਚਾਰਕ ਡਰੈਸ ਦੇ ਵਿੱਚ ਵੀ ਨਜ਼ਰ ਆਏ। ਤੁਸੀਂ ਵੀ ਦੇਖੋ ਇਸ ਦੀਆਂ ਝਲਕੀਆਂ।
ਹਾਂਜੀ ਮੈਮ, ਜਿਹੜਾ ਅੱਜ ਤੀਆਂ ਦਾ ਪ੍ਰੋਗਰਾਮ ਕਰਾਇਆ ਗਿਆ, ਕਿਹੜੀ ਜਗ੍ਹਾ ਕਰਾਇਆ ਗਿਆ?
ਇਹ everest public school Giaspura Ludhiana ਵਿੱਚ ਕਰਵਾਇਆ ਗਿਆ ਹੈ। ਇਹ ਅੱਜ ਦੇ ਦਿਨ ਕੀ ਹੁੰਦਾ ਕਿ ਲੋਕ ਕੁੜੀਆਂ ਜਿਹੜੀਆਂ ਨੇ, ਤੀਜ ਦਾ ਤਿਉਹਾਰ ਹੈ। ਤੀਜ ਦਾ ਤਿਉਹਾਰ ਸਾਵਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਹ ਸਪੈਸ਼ਲ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਤੀਆਂ ਦਾ ਤਿਉਹਾਰ ਹੈ, ਕੁੜੀਆਂ ਨੂੰ ਮਾਪੇ ਜਿਹੜੇ ਨੇ ਦਿੰਦੇ ਨੇ, ਸੰਧਾਰਾ ਦਿੰਦੇ ਨੇ। ਇਹ ਮੰਨਿਆ ਜਾਂਦਾ ਹੈ ਕਿ ਇਹ ਤਿਉਹਾਰ ਜਿਹੜਾ ਹੈ ਉੱਨਤੀ ਦਾ ਪ੍ਰਤੀਕ ਹੈ। ਇਸ ਦਿਨ ਹਰਿਆਲੀ ਹੁੰਦੀ ਹੈ। ਅੱਗੇ ਵੀ ਸਾਵਣ ਜੇਠ ਹਾੜ ਦੇ ਵਿੱਚ ਗਰਮੀ ਹੁੰਦੀ ਬਹੁਤ ਜ਼ਿਆਦਾ, ਸਾਉਣ ਦੇ ਵਿੱਚ ਵਾਤਾਵਰਨ ਜਿਹੜਾ ਵਾ ਸ਼ੁੱਧ ਹੁੰਦਾ ਹੈ, ਹਰਿਆਲੀ ਹਰ ਪਾਸੇ ਹੁੰਦੀ ਹੈ। ਲੋਕੀ ਜਿਹੜੇ ਨੇ ਮਾਪੇ ਆਪਣੀ ਕੁੜੀਆਂ ਨੂੰ ਸੰਧਾਰਾ ਦਿੰਦੇ ਨੇ। ਐਵਰੇਸਟ ਪਬਲਿਕ ਸਕੂਲ ਦੇ ਵਿੱਚ ਵੀ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਅੱਜ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਗਿੱਧਾ ਕੀਤਾ ਹੈ, ਬੋਲੀਆਂ ਪਾਈਆਂ ਨੇ।
ਕੀ ਲੱਗਦਾ ਪੜ੍ਹਾਈ ਦੇ ਨਾਲ ਨਾਲ ਖੁਸ਼ੀਆਂ ਵੀ ਮਨਾਈਆਂ ਜਾ ਰਹੀਆਂ?
ਬਿਲਕੁਲ ਮਨਾਈਆਂ ਜਾ ਰਹੀਆਂ ਨੇ। ਅੱਜ ਤੁਸੀਂ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਨੇ ਕਿੱਕਲੀਆਂ ਪਾ ਰਹੇ ਨੇ, ਗਿੱਧਾ ਪਾਉਂਦੀਆਂ ਪਈਆਂ ਨੇ। ਉਹਨਾਂ ਨੇ ਖੁਸ਼ੀ ਅੱਜ ਪੜ੍ਹਾਈ ਦੀ ਬਿਲਕੁਲ ਭੁੱਲ ਚੁੱਕੇ ਨੇ, ਅੱਜ ਪੜ੍ਹਾਈ ਕੀ ਚੀਜ਼ ਹੈ। ਅੱਜ ਉਹ ਆਪਣਾ ਦਿਲ ਖੁੱਲ੍ਹ ਕੇ ਨੱਚ ਰਹੀਆਂ ਨੇ।
ਕੀ ਲੱਗਦਾ ਪੰਜਾਬੀ ਵਿਰਸੇ ਨੂੰ ਲੋਕ ਭੁੱਲਦੇ ਜਾ ਰਹੇ ਆ?
ਬਿਲਕੁਲ ਭੁੱਲਦੇ ਜਾ ਰਹੇ, ਪਰ ਹੁਣ ਦੁਬਾਰਾ ਤੋਂ ਸਕੂਲਾਂ ਨੇ ਪਹਿਲ ਕੀਤੀ ਹੈ ਕਿ ਹਾਂ, ਲੋਕ ਤੀਆਂ ਦਾ ਤਿਉਹਾਰ ਮਨਾਉਣ ਲੱਗ ਪਏ ਨੇ। ਇਹਨਾਂ ਨੂੰ ਦੇਖ ਦੇਖ ਕੇ ਜਿਹੜੇ ਵੱਡੇ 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 ਲੋਕ ਨੇ, ਉਹ ਵੀ ਜਿਹੜਾ ਸਪੈਸ਼ਲ ਫੰਕਸ਼ਨ ਕਰਦੇ ਨੇ ਤੀਆਂ ਦਾ, ਉੱਥੇ ਲੋਕ ਇਕੱਠੇ ਹੁੰਦੇ ਨੇ, ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਜਿਹੜੇ ਲੋਕੀ ਆਪਸ ਭੁੱਲ ਚੁੱਕੇ ਸੀ ਇਸ ਤਿਉਹਾਰ ਨੂੰ, ਉਹਨਾਂ ਨੂੰ ਵੀ ਇਸ ਤਿਉਹਾਰ ਬਾਰੇ ਪਤਾ ਚੱਲ ਗਿਆ। ਹੁਣ ਕੁੜੀਆਂ ਆਪ ਆਪਣੇ ਮਾਪਿਆਂ ਨੂੰ ਕਹਿੰਦੀਆਂ, ਸਾਨੂੰ ਸੰਧਾਰਾ ਦਿਓ।
ਹੋਰਾਂ ਨੂੰ ਕੀ ਸੰਦੇਸ਼ ਹੈ ਜੀ
ਵੀ ਤੀਆਂ ਦਾ ਤਿਉਹਾਰ ਜ਼ਰੂਰ ਮਨਾਉਣਾ ਚਾਹੀਦਾ ਵੇ। ਅਸੀਂ ਆਪਣੀ ਸੱਭਿਅਤਾ ਨਾਲ ਜੁੜ ਰਹੇ ਹਾਂ। ਹੋਰ ਤੇ ਹੋਰ ਆਪਣੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਇਸ ਤਿਉਹਾਰ ਬਾਰੇ ਪਤਾ ਚੱਲ ਰਿਹਾ। ਸਾਡੇ ਤੋਂ ਬਾਅਦ ਛੋਟੇ ਛੋਟੇ ਬੱਚੇ ਐਕਸਾਈਟਿਡ ਨੇ ਕਿ ਹਾਂ, ਇਹ ਤਿਉਹਾਰ ਹੈ, ਅਸੀਂ ਵੀ ਮਨਾਉਣਾ।
ਮੈਮ, ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ ਮਨਾਇਆ ਜਾ ਰਿਹਾ?
ਹਾਂਜੀ, ਤੀਆਂ ਦਾ ਤਿਉਹਾਰ Everest Public Senior Secondary School Giaspura 'ਚ ਮਨਾਇਆ ਜਾ ਰਿਹਾ। ਇੱਥੇ ਇਹਦਾ ਮੇਨ ਮੋਟਿਵ ਇਹ ਸੀ ਤਾਂ ਕਿ ਸਕੂਲ ਦੇ ਬੱਚਿਆਂ ਨੂੰ, ਕੁੜੀਆਂ ਨੂੰ ਪਤਾ ਚੱਲੇ ਕਿ ਸੱਭਿਆਚਾਰ ਕੀ ਹੁੰਦਾ ਪੰਜਾਬ ਦਾ। ਪੰਜਾਬੀ ਸੂਟ ਲਾਈਕ ਹੈ ਨਾ, ਕਿੱਕਲੀ, ਲੁੱਡੀ, ਗਿੱਧਾ ਵਗੈਰਾ ਸਾਰਾ ਕੁਝ ਬੱਚਿਆਂ ਨੂੰ ਪਰਫੋਰਮ ਕਰਵਾਇਆ ਗਿਆ ਤਾਂ ਕਿ ਬੱਚਿਆਂ ਨੂੰ ਪਤਾ ਚੱਲੇ ਸੱਭਿਆਚਾਰ, ਪੰਜਾਬੀ ਸੱਭਿਆਚਾਰ 'ਚ ਕੀ ਕੀ ਐਕਟੀਵਿਟੀਜ਼ ਹੁੰਦੀਆਂ ਨੇ, ਤਾਂ ਕਿ ਸਾਰੇ ਬੱਚਿਆਂ ਨੂੰ ਪਤਾ ਚੱਲ ਸਕੇ ਅਤੇ ਉਹਨਾਂ ਦੀ ਇੰਜੋਇਮੈਂਟ ਵੀ ਹੋ ਸਕੇ ਸਟੱਡੀ ਦੇ ਨਾਲ ਨਾਲ। ਇਸ ਕਰਕੇ ਤੀਆਂ ਦਾ ਤਿਉਹਾਰ ਹੈ ਜਿਹੜਾ ਐਵਰੇਸਟ ਸਕੂਲ ਦੇ ਵਿੱਚ ਗਿਆਸਪੁਰੇ ਦੇ ਵਿੱਚ ਮਨਾਇਆ ਜਾ ਰਿਹਾ।
ਕੀ ਲੱਗਦਾ ਛੋਟੇ ਛੋਟੇ ਬੱਚਿਆਂ ਨੇ ਵੀ ਹਿੱਸਾ ਲਿਆ ਵਿੱਚ?
ਹਾਂਜੀ, ਛੋਟੇ ਛੋਟੇ ਬੱਚੇ ਬਹੁਤ ਐਕਸਾਈਟਿਡ ਨੇ, ਛੋਟੇ ਵੀ ਵੱਡੇ ਵੀ ਸਾਰੇ, ਟੀਚਰਸ ਵੀ ਸਾਰੇ ਬਹੁਤ ਐਕਸਾਈਟਿਡ ਨੇ ਸਾਰੇ।
ਕੀ ਲੱਗਦਾ ਪੰਜਾਬੀ ਸੱਭਿਆਚਾਰ ਲੋਕ ਭੁੱਲਦੇ ਜਾ ਰਹੇ ਸੀਗੇ?
ਹਾਂਜੀ, ਭੁੱਲਦੇ ਜਾ ਰਹੇ ਆ ਕਿਉਂਕਿ ਫੈਮਲੀਜ਼ ਛੋਟੀਆਂ ਹੋ ਗਈਆਂ, ਮਾਡਰਨ ਹੋ ਰਹੇ ਆ ਸਾਰੇ ਅੱਜ ਕੱਲ੍ਹ ਅਤੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ। ਇਸ ਕਰਕੇ ਇਹ ਇੱਕ ਮੌਕਾ ਹੈ ਜਿਹਦੇ ਨਾਲ ਪੰਜਾਬੀ ਸੱਭਿਆਚਾਰ ਨਾਲ ਜੁੜਿਆ ਜਾ ਸਕਦਾ, ਥੋੜ੍ਹੀ ਮੈਮਰੀਜ਼ ਬਣਾਈਆਂ ਜਾ ਸਕਦੀਆਂ।
ਹੋਰ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ, ਮਹਿਲਾਵਾਂ ਪੇਰੈਂਟਸ ਨੂੰ?
ਮਹਿਲਾਵਾਂ ਨੂੰ ਇਹੀ ਕਿਹਾ ਜਾਏਗਾ ਕਿ ਹਰ ਸਾਲ ਇਹ ਤਿਉਹਾਰ ਜ਼ਰੂਰ ਮਨਾਉਣ, ਹੈ ਨਾ। ਇੱਕ ਤਾਂ ਖੁਸ਼ੀ ਲੈ ਕੇ ਆਉਂਦਾ ਆ, ਬੰਦੇ ਦੀ ਥੋੜ੍ਹੀ ਚੇਂਜ ਹੋ ਜਾਂਦੀ ਹੈ ਅਤੇ ਉਹੀ ਚੀਜ਼ ਹੈ ਬਸ। ਹਾਂਜੀ।
ਹਾਂਜੀ ਮੈਮ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਮੇਰਾ ਨਾਮ ਨਿਦਾ ਗੁਲਸ਼ਨ ਹੈ ਜੀ।
ਹੂੰ।
ਮੈਂ 12ਵੀਂ ਕਲਾਸ ਦੀ ਵਿਦਿਆਰਥਣ ਹਾਂ ਤੇ ਅੱਜ ਸਾਡੇ ਸਕੂਲ ਐਵਰੇਸਟ ਪਬਲਿਕ ਸਕੂਲ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੀਆਂ ਕਲਾਸਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ।
ਹੂੰ। ਜੀ। ਹੂੰ।
ਇਸ ਤੀਆਂ ਦੇ ਮੌਕੇ 'ਤੇ ਸਾਨੂੰ ਆਪਣੇ ਪੰਜਾਬੀ ਸੱਭਿਆਚਾਰ ਨੂੰ ਜਾਣਨ ਦਾ ਮੌਕਾ ਮਿਲ ਰਿਹਾ, ਜੋ ਕਿ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਸੱਭਿਆਚਾਰ ਹੈ ਕੀ।
ਹੂੰ। ਹੂੰ।
ਤਾਂ ਇਸ ਤੀਜ ਦੇ ਤਿਉਹਾਰ ਰਾਹੀਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਸਾਡਾ ਕਲਚਰ ਕੀ ਹੈ ਤੇ ਇਸ ਵਿੱਚ ਸਾਰੀਆਂ ਕੁੜੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਸਾਰੇ ਟੀਚਰਾਂ ਨੇ ਇਸ ਵਿੱਚ ਸਹਿਯੋਗ ਕੀਤਾ ਹੈ ਆਪਣਾ।
ਜੀ। ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਹੜਾ ਤੀਆਂ ਦਾ ਤਿਉਹਾਰ?
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ because ਸਾਡਾ ਲਾਸਟ ਸਾਲ ਆ ਤੇ ਸਾਨੂੰ ਇੱਥੇ ਇਕੱਠੇ ਹੋਣ ਦਾ ਮੌਕਾ ਮਿਲਿਆ ਹੈ। ਮੈਨੂੰ ਰੱਜ ਕੇ ਖੁਸ਼ੀ ਹੋ ਰਹੀ ਆ।
ਪਹਿਲਾਂ ਵੀ ਤੀਆਂ ਦੇ ਵਿੱਚ ਫੰਕਸ਼ਨ ਹੈ ਜਾਂ ਪਹਿਲੀ ਵਾਰ ਸੋਚਿਆ?
ਜੀ ਸਰ, ਹਰ ਵਾਰ ਕੀਤਾ ਜਾਂਦਾ ਸਾਡੇ ਸਕੂਲ 'ਚ, ਬਟ ਇਸ ਵਾਰ ਸਾਡਾ ਲਾਸਟ ਸਾਲ ਹੈ ਤਾਂ ਸਾਨੂੰ ਜ਼ਿਆਦਾ ਹੀ ਖੁਸ਼ੀ ਹੋ ਰਹੀ ਹੈ ਇਸ ਵਾਰ।